ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫੇਰ ਤੋਂ ਅ, ਪਟਿਆਲਾ ਕਬਾੜ ਬਾਜ਼ਾਰ ਦੀ ਵੀਡੀਓ ਲੈ ਕੇ ਆਵਾਂਗੇ ਜੀ, ਤੇ ਆਪਣੇ ਨਾਲ ਕਾਲੋ ਸਾਹਿਬ ਨੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਕਾਲੋ ਸਾਹਿਬ ਆਪਾਂ ਕੀ ਦੇਖਣੇ ਵਾਲਾ, ਕੀ ਦਿਖਾਏਂਗੇ ਤੁਹਾਨੂੰ ਅੱਜ ਤੁਸੀਂ?
ਅੱਜ ਤੁਹਾਨੂੰ ਦਿਖਾਵਾਂਗੇ ਵੀਰੇ ਪੰਦਰਾਂ ਤੋਂ ਸੋਲਾਂ ਮਾਡਲ ਮਹਿੰਦਰਾ ਖੜਾ ਜੀ ਇੱਕ, ਠੀਕ ਆ ਜੀ।
ਹਾਂਜੀ
ਇੱਕ ਆਪਣੇ ਕੋਲੇ ਚਾਲੀ ਹਾਰਸ ਪਾਵਰ ਦੇ ਵਿੱਚ C R D I engine ਖੜਾ ਜੀ ਮਹਿੰਦਰੇ ਦਾ। ਟਰੈਕਟਰ ਹੈ ਜੀ ਉਹ, ਐਕਸਪੋਰਟ ਮਾਡਲ ਨੇ, ਜਿਵੇਂ ਐਕਸਪੋਰਟ ਹੁੰਦੇ ਸੀਗੇ ਜਿਹੜੇ ਟਰੈਕਟਰ, ਤੇ ਉਹ ਬਣਿਆ ਤਣਿਆ ਟਰੈਕਟਰ ਖੜਾ ਜੀ।
ਹਾਂਜੀ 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 ਹਾਂਜੀ
ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਚਾਲੀ ਹਾਰਸ ਪਾਵਰ ਚ ਵੀ C R D I ਆਉਂਦਾ ਜੀ।
ਆਉਂਦਾ ਜੀ।
ਹਾਂਜੀ, ਤੇ ਹੋਰ ਬਾਕੀ ਅੱਠ ਸੌ ਪਚਵੰਜਾ ਖੜਾ ਜੀ, ਹੋਰ ਖੜੇ ਨੇ ਟਰੈਕਟਰ ਵੀ, ਜੇ ਉਹਨਾਂ ਦਾ ਕੋਈ ਪਾਰਟਸ ਆ ਤੁਹਾਨੂੰ ਮੈਂ ਦਿਖਾਉਣਾ, ਆਜੋ।
ਚਲੋ ਜੀ, ਚਲੋ ਚਲੋ ਚਲੋ। ਇਧਰ ਮੈਸੀ ਵੀ ਖੜਾ ਜੀ ਸ਼ੁਰੂਆਤ ਦੇ ਵਿੱਚ ਆਪਣਾ, ਹਨਾ?
ਹਾਂਜੀ ਹਾਂ, ਇਹਦਾ ਵੀ ਵੀਰ ਜੀ ਸਮਾਨ ਕੋਈ ਵੀ ਲੈਣਾ ਹੋਵੇ ਕਿਸੇ ਨੇ ਤਾਂ ਮਿਲਦਾ।
ਮੈਸੀ ਤੀਹ, ਮੈਸੀ ਤੀਹ ਖੜਾ ਜੀ ਆਪਣਾ।
ਹਾਂਜੀ, ਆਹ ਆ ਗਿਆ ਵੀਰ ਜੀ ਦੋ ਹਜ਼ਾਰ ਸੋਲਾਂ ਮਾਡਲ ਆ ਮਹਿੰਦਰਾ, ਠੀਕ ਆ ਜੀ।
ਅੱਛਾ ਜੀ।
ਇਹ ਹੁਣ ਦੇਖੋ ਸਾਰਾ A to Z disassemble ਕਰਿਆ ਹੋਇਆ, ਠੀਕ ਹੈ ਜੀ।
ਜੀ ਜੀ
ਇਹਦਾ ਜਿਵੇਂ ਕਿਸੇ ਨੇ ਕੋਈ ਇੰਜਣ ਲੈਣਾ ਤਾਂ ਇੰਜਣ ਲੈ ਸਕਦਾ ਜੀ, ਠੀਕ ਹੈ ਜੀ।
ਹਾਂਜੀ।
ਕਿਸੇ ਨੇ ਕੋਈ ਵਿਚਾਲੇ ਵਾਲੀ ਹਾਂਡੀ ਲੈ ਕੇ ਜਾਣੀ ਆ, ਡਬਲ ਕਲੱਚ ਕਰਨਾ ਕੋਈ ਟਰੈਕਟਰ ਤਾਂ ਡਬਲ ਕਲੱਚ ਕਰ ਸਕਦਾ ਜੀ, ਠੀਕ ਹੈ ਜੀ।
ਜੀ।
ਇਹ ਡਬਲ ਕਲੱਚ ਚਾਹੁੰਦੇ ਸੀਗੇ।
ਬਿਲਕੁਲ।
ਤੇਲ ਬ੍ਰੇਕਾਂ ਕਰਨੀਆਂ ਜੀ ਕੱਲੀਆਂ, ਉਹ ਪਿਛਲਾ ਹਿੱਸਾ ਲਿਜਾ ਕੇ ਤੇਲ ਬ੍ਰੇਕਾਂ ਕਰ ਸਕਦਾ। ਕੋਈ ਲਿਫਟ ਟਾਪਾ ਚੇਂਜ ਕਰਨਾ ਤਾਂ ਉਹ ਕਰ ਸਕਦਾ ਜੀ।
ਤੇਲ ਬ੍ਰੇਕ ਉਹ ਕਰ ਸਕਦਾ ਜੀ।
ਹਾਂਜੀ, ਇਹ ਜਿਵੇਂ ਕੋਈ ਵੀ ਕਿਸੇ ਵੀ ਚੀਜ਼ ਆ ਅਗਲਾ ਚੇਂਜ ਕਰਨੀ ਚਾਹੇ, ਹਿੱਸਾ ਲੈ ਕੇ ਜਾਣਾ ਪੁਰਾਣੇ ਟਰੈਕਟਰ ਨੂੰ ਕੋਈ ਹਿੱਸਾ, ਅਗਲਾ ਕਹਿੰਦਾ ਵੀ ਮੈਂ ਜੀ ਬੈਂਡ ਵਾਲਾ ਲਾਉਣਾ, ਬੈਂਡ ਵਾਲੇ ਲਾਉਣ ਨਾਲ ਜਾਣੀ ਕਿ ਟਰੈਕਟਰ ਦਾ ਜਿਹੜਾ ਰੇਡੀਅਸ, ਟਰਨ ਰੇਡੀਅਸ ਹੁੰਦਾ ਉਹ ਬਹੁਤ ਘੱਟ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ ਜੀ। ਟਰਨਿੰਗ ਘਟ ਜਾਂਦਾ, ਮਤ ਮੋੜੇ ਆਉਂਦਾ ਜੀ, ਮੋੜੇ ਆਉਂਦਾ।
ਹਾਂਜੀ, ਬਹੁਤ ਨਜ਼ਦੀਕ ਮੁੜਿਆ ਆਉਂਦਾ ਟਰੈਕਟਰ। ਹਾਂਜੀ, ਮਤਲਬ ਜੇ ਕੋਈ ਪੁਰਾਣੇ ਜਿਵੇਂ ਆਪਾਂ ਇੰਟਰ ਕਹਿ ਦਿੰਦੇ ਆ, ਉਹਨੂੰ ਕੋਈ ਇਹ ਹਿੱਸਾ ਲਾਉਣਾ ਚਾਹੇ ਤਾਂ ਉਹਦਾ ਜਿਹੜਾ ਟਰਨਿੰਗ ਰੇਡੀਅਸ ਆ ਉਹ ਬਹੁਤ ਜ਼ਿਆਦਾ ਘੱਟ ਜਾਂਦਾ, ਬਹੁਤ ਨੇੜਿਓਂ ਮੁੜਨ ਲੱਗ ਜਾਂਦਾ ਜੀ।
ਬਿਲਕੁਲ ਬਿਲਕੁਲ। ਹਾਂਜੀ, ਘਟ ਜਾਂਦਾ।
ਇਹ ਚੇਂਜ ਕਰ ਸਕਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਆ ਇੰਜਣ ਹੋ ਗਿਆ ਜੀ, ਹੁਣ ਇਹ ਇੰਜਣ ਆ ਦੇਖ ਲਓ ਜਿਵੇਂ ਇਹ ਸੋਲਾਂ ਮਾਡਲ ਦਾ ਜੀ, ਤੇ ਇਹ ਕਿੰਨਾ ਕੁ ਚੱਲਿਆ ਹੋਊਗਾ ਤੁਸੀਂ ਆਪ ਦੇਖ ਲਓ ਵੀ ਐਨ ਕਲਰ ਉਵੇਂ ਦਾ ਉਵੇਂ ਪਿਆ ਇਹਦਾ।
ਹਾਂਜੀ,
ਤੇ ਇਹ ਕਿਸੇ ਨੇ ਚੇਂਜ ਕਰਨਾ ਹੋਵੇ ਅਗਲਾ ਇਹ ਕਰ ਸਕਦਾ।
ਇਹ ਕਰ ਸਕਦਾ ਜੀ,
ਹਾਂਜੀ, ਕੋਈ ਹਿੱਸਾ ਚੇਂਜ ਕਰਨਾ ਉਹ ਕਰ ਸਕਦਾ ਜੀ।
ਉਹ ਕਰ ਸਕਦਾ।
ਤੇਲ ਬ੍ਰੇਕਾਂ ਵਾਲੇ ਹਿੱਸੇ ਚਾਹੀਦੇ ਨੇ ਉਹ ਮਿਲ ਸਕਦਾ ਜੀ ਅਗਲੇ ਨੂੰ।
ਜਿਹੜਾ ਅੱਜ ਟ੍ਰੈਂਡ ਚੱਲਦਾ ਅੱਜ ਕੱਲ੍ਹ ਆਪਣਾ ਵੀ ਹਾਂ ਵੀ ਤੇਲ ਬ੍ਰੇਕਾਂ ਕਰਾ ਲਈਏ।
ਹਾਂਜੀ ਹਾਂ, ਹਾਂਜੀ। ਆਹ ਅੱਠ ਸੌ ਪਚਵੰਜਾ ਖੜਾ ਜੀ, ਇਹਦਾ ਜੇ ਕੋਈ ਸਮਾਨ ਜਿਵੇਂ ਚਾਹੀਦਾ ਇਹਦਾ ਮਿਲ ਸਕਦਾ ਜੀ, ਕੋਈ ਵੀ ਕਿਸੇ ਵੀ ਕਿਸਮ ਦਾ।
ਫੋਰ ਵੀਲ ਖੜਾ ਜੀ, ਵੇਖੋ ਆਪਣਾ ਵੀ, ਹਨਾ।
ਆਹ ਫੋਰ ਵੀਲ ਦਾ ਹਿੱਸਾ ਪਿਆ ਜੀ ਸਵਰਾਜ ਦਾ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਚਾਹੀਦਾ।
ਇਹ ਸਵਰਾਜ ਟਰੈਕਟਰ ਦਾ ਹਿੱਸਾ ਪਿਆ ਜੀ।
ਤੇ ਪਿੱਛੇ ਮੈਂ ਨਾ ਉਹ ਪਿਆ ਡੀਜੀ ਟਰੈਕ ਪਚਵੰਜਾ ਪਿਆ, ਦੇਖੋ ਆ ਜੀ, ਆਹ ਦੇਖੋ ਵੀਰ।
ਹਾਂਜੀ, ਉਹ ਖੜਾ ਜੀ ਜਿਹੜਾ ਮੈਂ ਤੁਹਾਨੂੰ ਦੱਸਦਾ ਸੀਗਾ ਵੀਰ ਜੀ C R D I, ਉਹ ਖੜਾ ਜੀ ਟਰੈਕਟਰ।
ਅੱਛਾ ਜੀ,
ਪਹਿਲਾਂ ਹੀ ਆਇਆ ਸੀਗਾ ਜੀ ਮਹਿੰਦਰੇ ਦਾ ਜਿਹੜਾ ਚਾਲੀ ਹਾਰਸ ਪਾਵਰ ਚ C R D I ਆਇਆ ਸੀ।
ਬਿਲਕੁਲ ਜੀ ਬਿਲਕੁਲ। ਤੁਹਾਨੂੰ ਦਿਖਾਉਂਦੇ
ਹੋਰ ਵੀਰੇ ਮਹਿੰਦਰਾ ਨੇ ਚਾਲੀ ਹਾਰਸ ਪਾਵਰ ਚ ਤਾਂ C R D I ਕੋਈ ਬਣਾਇਆ ਨਹੀਂ।
ਆ। ਇਹ ਟੈਸਟਿੰਗ ਖਾਤਰ ਆਏ ਹੋਣਗੇ ਹਨਾ, ਜਿਵੇਂ ਆਪਣਾ ਕਿਉਂਕਿ ਗਾਹਾਂ ਆਪਣਾ ਇਹੀ ਹੋਣਾ ਬੀ ਐਸ ਸਿਕਸ ਆ ਜਾਣਾ, ਫਿਰ ਚਾਲੀ ਪੰਜਾਹ ਕਰੋੜ ਥੱਲੇ ਵਾਲੇ ਵੀ ਟਰੈਕਟਰ ਨੇ ਆਪਣੇ ਸਾਰੇ C R D I ਹੋਣਗੇ।
ਹਾਂਜੀ ਹਾਂ, ਹਾਂਜੀ ਵੀਰ ਜੀ। ਇਹ ਤਕਰੀਬਨ ਵੀਰ ਜੀ ਐਕਸਪੋਰਟ ਮਾਡਲ ਹੀ ਸੀਗੇ ਜੀ, ਐਕਸਪੋਰਟ ਹੀ ਹੁੰਦੇ ਸੀਗੇ ਇਹ ਆਪਣੇ ਤਾਂ ਉਰੇ ਵੀਰ ਜੀ ਬਹੁਤ ਘੱਟ ਵਿਕਦੇ ਸੀ, ਮਤਲਬ ਇਹ ਆਪਣੇ ਲਈ ਤਿਆਰ ਨਹੀਂ ਸੀ ਹੁੰਦਾ, ਐਕਸਪੋਰਟ ਕਰਨ ਲਈ ਮਹਿੰਦਰਾ ਤਿਆਰ ਕਰਦੀ ਸੀ।
ਹੂੰ, ਬਿਲਕੁਲ ਬਿਲਕੁਲ ਜੀ ਬਿਲਕੁਲ। ਉਹ ਕਿਵੇਂ ਨਾ ਕਿਵੇਂ ਉਰੇ ਮੰਨ ਲਓ ਵੀ ਆਪਸ਼ਨ ਦੇ ਥਰੂ ਆਪਣਾ ਉਰੇ ਆ ਗਿਆ।
ਹਾਂਜੀ ਹਾਂ,
ਤੇ ਆਹ ਦੇਖ ਲਓ ਜੀ, ਪੰਜਾਹ ਪੰਤਾਲੀ ਪੰਤਾਲੀ ਚਾਲੀ ਆ ਆਪਣਾ ਫੋਰ ਵੀਲ ਆ, ਆਫ ਰੋਡ ਵੀ ਲਿਖਿਆ ਹੋਇਆ ਭਾਈ ਉੱਪਰ ਇਹਦੇ, ਠੀਕ ਹੈ ਜੀ।
ਹਾਂਜੀ
ਤੇ C R D I tractor ਆਪਣਾ, ਇਹ ਚਾਲੀ ਐਚ ਪੀ ਦਾ ਟਰੈਕਟਰ ਹੈ।
ਆਹ ਦੇਖੋ ਜੀ, ਫੋਰ ਵੀਲ ਟਰੈਕਟਰ ਆਪਣਾ।
ਹਾਂਜੀ, ਇਹ ਮਤਲਬ ਵੀਰ ਜੀ ਬਿਲਕੁਲ ਕਹਿ ਲਓ ਵੀ ਥੋੜਾ ਹੀ ਚੱਲਿਆ ਹੋਇਆ ਲੱਗ ਰਿਹਾ। ਫਰੰਟ ਟਾਇਰ ਨੇ ਇਹਦੇ ਕਸੇ ਹੋਏ, ਪਿਛਲੇ ਤਾਂ ਬਿਲਕੁਲ ਨਵੇਂ ਹੀ ਪਏ ਨੇ।
ਹੂੰ ਨਵੇਂ
ਕੁਛ ਘੰਟੇ ਚੱਲਿਆ ਹੋ ਸਕਦਾ।
ਬਿਲਕੁਲ ਵੀ, ਹਾਂ, ਕੋ ਇੱਕਣ ਹੋ ਸਕਦਾ ਬਿਲਕੁਲ ਜੀ।
ਹਾਂਜੀ ਹਾਂ, ਮਤਲਬ ਕਹਿਣ ਦਾ ਮਤਲਬ ਤਾਂ ਇਹ ਹੈ ਵੀਰ ਜੀ ਵੀ ਚਾਲੀ ਹਾਰਸ ਪਾਵਰ ਦੇ ਵਿੱਚ C R D I ਤਕਨੀਕ ਇਹ ਟਰੈਕਟਰ ਆ।
ਇਹ ਟਰੈਕਟਰ
ਨਹੀਂ ਇਸ ਟਾਈਮ ਮੇਰੇ ਹਿਸਾਬ ਨਾਲ ਕੋਈ ਵੀ ਚਾਲੀ ਹਾਰਸ ਪਾਵਰ 'ਚ C R D I ਹਜੇ ਤੱਕ ਨਹੀਂ ਆ ਰਿਹਾ ਕੋਈ।
ਨਹੀਂ ਆ ਰਿਹਾ ਬਿਲਕੁਲ। ਪਹਿਲ ਪਹਿਲੇ ਹੀ ਦੇਖਿਆ, ਪਹਿਲੇ ਹੀ ਦੇਖਿਆ ਹਨਾ, ਪਹਿਲੇ ਹੀ ਦੇਖਿਆ ਜੀ, ਪਹਿਲੇ ਹੀ ਦੇਖਿਆ।
ਇੱਕ ਇੱਕ ਮਹਿੰਦਰੇ ਦਾ, ਹਾਂਜੀ ਹਾਂ, ਇੱਕ ਇੱਕ ਮਹਿੰਦਰੇ ਦਾ ਟਰੈਕਟਰ ਆ ਜਿਹੜਾ ਇਹ ਆਇਆ। ਹਾਂਜੀ, ਬਾਕੀ ਆਹ ਹਿੱਸੇ ਪਏ ਨੇ, ਲਿਫਟ ਟਾਪੇ ਪਏ ਨੇ ਜੀ। ਆਹ ਸਵਰਾਜ ਦਾ ਹਿੱਸਾ ਪਿਆ, ਸਵਰਾਜ ਦਾ ਗੇਅਰ ਬਾਕਸ ਪਿਆ, ਉਹ ਸਵਰਾਜ ਦਾ ਜੀ ਪੈਂਤੀ ਦਾ ਹਿੱਸਾ ਜੀ, ਵਿਚਾਲੇ ਗੇਅਰ ਬਾਕਸ, ਅੱਗੇ ਇੰਜਣ।
ਬਿਲਕੁਲ ਜੀ, ਬਿਲਕੁਲ ਪਿਆ, ਬਿਲਕੁਲ ਆ ਪਿਆ।
ਕਿਸੇ ਨੂੰ ਕੋਈ ਵੀ ਚੀਜ਼ ਇਹਦੇ ਚੋਂ ਪਾਰਟ ਚਾਹੀਦਾ ਤਾਂ ਮਿਲ ਸਕਦਾ।
ਅੱਗੇ ਇੰਜਣ
ਉਹ ਪਰਲੇ ਪਾਸੇ ਵੀਰ ਜੀ ਫਾਰਮ ਟਰੈਕ ਆ ਗਿਆ, ਚੈਂਪੀਅਨ ਮਾਡਲ।
ਮਿਲ ਸਕਦਾ ਜੀ। ਹਾਂਜੀ।
ਹਾਂਜੀ, ਉਹ ਆ ਵੀਰੇ ਜਿਵੇਂ ਉਹਦੀ ਕੋਈ ਚੀਜ਼ ਚਾਹੀਦੀ ਆ, ਇਹ ਵੀ ਵੀਰੇ ਡਿਸਅਸੈਂਬਲ ਕਰਨਾ ਸਾਰਾ, ਠੀਕ ਆ ਜੀ। ਇਹਦੇ 'ਚ ਜਿਵੇਂ ਆ ਗਈਆਂ ਸੀਗੀਆਂ ਕੋਈ ਬ੍ਰੇਕਾਂ, ਅਗਲਾ ਕਹਿੰਦਾ ਬੰਦ ਬ੍ਰੇਕਾਂ ਚਾਹੀਦਾ ਜੀ ਸਾਨੂੰ, ਇਦਾਂ ਚਾਹੀਦਾ, ਤਾਂ ਉਹ ਮਿਲ ਜਾਂਦੀਆਂ ਨੇ। ਇਹ ਬੰਦ ਬ੍ਰੇਕਾਂ ਵਾਲਾ ਵੀਰ ਜੀ।
ਹੂੰ
ਤੇ ਇਹਦਾ ਕੋਈ ਹਿੱਸਾ, ਜਿਵੇਂ ਹਿੱਸਾ ਇਹਦਾ ਵਿਕ ਚੁੱਕਿਆ ਜੀ, ਉਹ ਲੈ ਗਿਆ ਕੋਈ ਖਲਾ ਕੇ। ਬਾਕੀ ਆਹ ਪਏ ਨੇ ਵੀਰ ਜੀ ਹਿੱਸੇ ਸਾਰੇ ਹੀ। ਉਹ ਪਰੇ ਸੱਠ ਦਸ ਖੜਾ ਜੀ, ਆਹ ਸੋਨਾਲੀਕਾ ਖੜਾ, ਆਹ ਪਿਆ ਜੀ ਇੱਕ ਟਰੈਕਟਰ ਦਾ ਹਿੱਸਾ ਮਹਿੰਦਰੇ ਦਾ। ਜਿਵੇਂ ਕੋਈ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਤੇਲ ਬ੍ਰੇਕਾਂ ਕਰਨੀਆਂ ਹੁਣ ਕਿਸੇ ਨੇ ਜਾਂ ਕੋਈ ਹੋਰ ਚੀਜ਼ ਕਰਨੀ ਆ, ਤਾਂ ਉੱਥੋਂ ਤੋਂ ਲੈ ਕੇ ਇਹ ਸਾਰਾ ਹਿੱਸਾ, ਆਪਣਾ ਹਿੱਸਾ ਪੁਰਾਣਾ ਵਿੱਚ ਦੇ ਦਿਓ ਤੇ ਨਵਾਂ ਲੈ ਲਓ। ਉਹ ਅਗਲੇ ਨਾਲ ਜਿਵੇਂ ਵੀ ਤੁਹਾਡੀ ਡੀਲ ਨਿਬੜਦੀ ਆ, ਅਗਲਾ ਜਿਵੇਂ ਵੀ ਜਿੰਨੇ ਪੈਸੇ ਮੰਗਦਾ ਉਸ ਹਿਸਾਬ ਨਾਲ ਡੀਲ ਨਿਬੜ ਜਾਂਦੀ ਆ ਜੀ।
ਬਿਲਕੁਲ ਜੀ।
ਮਤਲਬ ਇਹ ਵੀ ਬਹੁਤ ਫਰੈਸ਼ ਹੀ ਪਿਆ ਵੀਰ ਜੀ ਹਿੱਸਾ, ਥੋੜਾ ਹੀ ਚੱਲਿਆ ਹੋਇਆ, ਕਲਰ ਦੱਸ ਰਿਹਾ।
ਕਲਰ ਹੀ ਦੱਸ ਰਿਹਾ ਬਾਈ ਜੀ ਇਹਦਾ
ਬਾਕੀ ਵੀਰ ਜੀ ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ, ਇਹਦੇ ਪੈਡਲਾਂ ਤੇ ਦੇਖੋ ਕਸਾਈ ਕਿੰਨੀ ਕੁ ਹੋਈ ਹੋਈ ਆ। ਦੋਨੇ ਪੈਡਲ ਚੈੱਕ ਕਰ ਲਓ। ਚਲੋ ਮੈਂ ਮੰਨਦਾ ਬੰਦਾ ਰੰਗ ਤਾਂ ਦੁਬਾਰਾ ਵੀ ਕਰ ਸਕਦਾ, ਬਟ ਉਹ ਪੈਡਲ ਦੀ ਕਸਾਈ ਆ ਜਿਹੜੀ, ਉਹ ਦੱਸ ਦਿੰਦੀ ਆ ਬੰਦੇ ਨੂੰ ਵੀ ਇਹ ਟਰੈਕਟਰ ਕਿੰਨਾ ਕੁ ਚੱਲਿਆ ਹੋਇਆ।
ਕਿੰਨਾ ਕੁ ਚੱਲਿਆ ਹੋਇਆ।
ਹਾਂਜੀ ਹਾਂ, ਇਹ ਮੇਰੇ ਹਿਸਾਬ ਨਾਲ ਤਾਂ ਵੀਰ ਜੀ ਇਹ ਥੋੜਾ ਹੀ ਚੱਲਿਆ ਹੋਊਗਾ।
ਹੂੰ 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 ਔਰ ਸ਼ਾਇਦ ਲੱਗ ਵੀ ਲੱਗ ਰਿਹਾ ਇੱਕ ਰਿਹਾ ਵੀ ਜਿਵੇਂ ਪੰਜ ਸੌ ਪਝੱਤਰ ਦਾ ਹੋਵੇ।
ਹਾਂਜੀ, ਹੁਣ ਬਾਕੀ ਹਾਂਜੀ ਹਾਂ, ਇਹ ਪੰਜ ਸੌ ਪਝੱਤਰ ਦਾ ਹੀ ਹੋਊਗਾ ਵੀਰ ਜੀ।
ਅੰਦਰੋਂ ਵੈਸੇ ਰੰਗ ਉਤਰਿਆ ਹੋਇਆ, ਜਿਵੇਂ ਨਹੀਂ ਹੁੰਦਾ ਆਪਣਾ, ਜਿਵੇਂ ਕਿਤੇ ਆਪਣਾ ਉਹ ਚ ਚੱਲਿਆ ਹੁੰਦਾ, ਜਿਵੇਂ ਆਪਾਂ ਕਹਿ ਸਕਦੇ ਹਾਂ ਬਈ ਕੱਦੂ ਚ ਨਾਲ ਮਰਗਾੜ ਦੇ ਕੋਈ ਗਾਰਾ ਗੂਰਾ ਅੜ ਗਿਆ ਤੇ ਉੱਕਣੇ ਚਲਾਤਾ ਹਨਾ, ਇਹ ਗੱਲ ਕਹਿ ਸਕਦੇ ਹਾਂ ਆਪਾਂ।
ਹਾਂਜੀ, ਕੱਦੂ ਚ। ਹਾਂਜੀ ਹਾਂ, ਹਾਂਜੀ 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 ਵੀਰ ਜੀ।
ਆਹ ਦੇਖੋ ਜੀ, ਇੱਧਰ ਵੀ ਹੋਇਆ ਹੋਇਆ ਇੱਕਣੇ, ਪਰ ਪਿਆ ਫਰੈਸ਼ ਹੈ।
ਹਾਂਜੀ ਹਾਂ, ਹਾਂਜੀ ਹਾਂ, ਮਤਲਬ ਹਾਂਜੀ ਹਾਂ, ਹਾਂਜੀ ਵੀਰ ਜੀ।
ਜੇ ਆਪਾਂ ਆਊਟਰ ਆਊਟਰ ਦੇਖੇ ਜਾਈਏ ਤਾਂ ਤਾਂ ਜਮਾਂ ਹੀ ਫਰੈਸ਼ ਪਿਆ ਹਨਾ। ਹੂੰ
ਬਾਕੀ ਇਹਦਾ ਅੱਗੇ ਮੈਂ ਤੁਹਾਨੂੰ ਹਾਊਸਿੰਗ ਦਿਖਾ ਦਿੰਦਾ ਕਲੱਚ ਦਾ, ਉੱਥੋਂ ਵੀ ਪਤਾ ਲੱਗ ਜੂਗਾ। ਆਹ ਦੇਖੋ ਹਾਊਸਿੰਗ, ਇਹ ਡਬਲ ਕਲੱਚ ਦੇ ਵਿੱਚ ਹੈ ਜੀ। ਹੁਣ ਜਿਵੇਂ ਕੋਈ ਕਿਸਾਨ ਵੀਰ ਕਹਿੰਦਾ ਵੀ ਮੈਂ ਡਬਲ ਕਲੱਚ ਕਰਨਾ, ਤਾਂ ਇਹਦੇ ਨਾਲ ਡਬਲ ਕਲੱਚ ਹੋ ਸਕਦਾ ਜੀ। ਇਹ ਇਹਦਾ ਕੱਲਾ ਹਾਊਸਿੰਗ ਪਾ ਕੇ ਵੀ ਡਬਲ ਕਲੱਚ ਹੋ ਜਾਂਦੇ ਨੇ ਟਰੈਕਟਰ।
ਬਿਲਕੁਲ ਹੋ ਸਕਦਾ ਜੀ, ਹੋ ਜਾਂਦਾ ਬਿਲਕੁਲ ਜੀ, ਬਿਲਕੁਲ
ਤੁਸੀਂ ਨਹੀਂ ਹਾਈ ਸਪੀਡ ਚਾਹੁੰਦੇ, ਕਿਉਂਕਿ ਇਹ ਥੋੜੇ ਜਿਹੇ ਹਾਈ ਸਪੀਡ ਆਏ ਸੀਗੇ ਜੀ ਪੰਜ ਸੌ ਪਝੱਤਰ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਇਹ ਜਿਹੜੇ ਆਪਣਾ ਐਮ ਕੇ ਐਮ ਤੋਂ ਬਾਅਦ ਆਪਣਾ ਉਹ ਹਾਈ ਸਪੀਡ ਆਏ ਸੀਗੇ।
ਹਾਂਜੀ ਹਾਂਜੀ, ਬਾਕੀ ਆਹ ਪਏ ਨੇ ਜੀ ਹਿੱਸੇ, ਆਹ ਸੋਨਾਲੀਕੇ ਦਾ ਪਿਆ ਜੀ, ਆਹ ਫਾਰਮ ਟਰੈਕ ਆ ਜੀ। ਇਹ ਹੈਗਾ ਜੀ ਈ ਪੀ ਆਈ ਢਾਂਚਾ, ਜਿਹਨੂੰ ਆਪਾਂ ਸਨ ਗੇਅਰ ਵੀ ਕਹਿ ਦਿੰਦੇ ਆ, ਪਲਾਂਟਰੀ ਗੇਅਰ ਵੀ ਕਹਿ ਦਿੰਦੇ ਆ ਜੀ। ਇਹ ਉਹ ਢਾਂਚਾ ਆ ਗਿਆ ਵੀਰ ਜੀ।
ਹੂੰ
ਹਾਂਜੀ,
ਇਹ ਗੱਲ ਤੇ
ਇਹ ਸਾਈਡ ਗੇਅਰ ਆ ਨਾਲੇ ਵੀਰ ਜੀ, ਇਹ ਵੀ ਵੀਰ ਜੀ ਵਿਕਾਊ ਆ।
ਬਿਲਕੁਲ ਜੀ।
ਇਹ ਵੀ ਮਤਲਬ ਜੇ ਕੋਈ ਬਦਲਣਾ ਚਾਹੇ ਕਿਸਾਨ ਵੀਰ ਤਾਂ ਬਦਲ ਸਕਦਾ। ਇਹਦੀ ਲਿਫਟ ਸੈਂਸਿੰਗ ਵੀ ਉਹ ਪੁਰਾਣੇ ਟਰੈਕਟਰਾਂ ਨਾਲੋਂ ਆ ਦੇਖੋ ਫਰਕ ਆ, ਹਿਚਿੰਗ ਸਿਸਟਮ ਦਾ ਵੀ ਫਰਕ ਆ ਇਹਦਾ, ਤੇ ਇਹਦੀ ਲਿਫਟ ਕਪੈਸਿਟੀ ਵੀ ਕਾਫੀ ਆ। ਆ ਪ੍ਰੀਤ ਖੜਾ ਜੀ, ਇਹਦਾ ਵੀ ਸਮਾਨ ਕਿਸੇ ਨੂੰ ਕੋਈ ਚਾਹੀਦਾ ਹੋਵੇ ਇਹ ਵੀ ਮਿਲ ਸਕਦਾ ਜੀ। ਤਕਰੀਬਨ ਟਰੈਕਟਰ ਤਾਂ ਵੀਰ ਜੀ ਸਾਰੇ ਹੀ ਖੜੇ ਨੇ, ਕੋਈ ਵੀ ਕਿਸੇ ਵੀ ਟਰੈਕਟਰ ਦਾ ਸਮਾਨ ਚਾਹੀਦਾ ਤਾਂ ਮਿਲ ਜਾਂਦਾ। ਹਾਂਜੀ, ਬਾਕੀ ਆਹ ਪ੍ਰੀਤ ਆ ਜੀ, ਆਹ ਪਰਲੇ ਪਾਸੇ ਇੱਕ ਫਾਰਮ ਟਰੈਕ ਹੋਰ ਖੜਾ ਚੈਂਪੀਅਨ ਦੇ ਪਿੱਛੇ ਹੀ, ਇਹ ਵੀ।
ਟੀ ਟਵੰਟੀ ਸਪੀਡ ਦਾ ਗੇਅਰ ਬਾਕਸ ਵਾਲਾ ਆਪਣਾ ਭਾਈ, ਜਿਹਨੂੰ ਲੋਡ ਹੁੰਦੀ ਹੈ ਆਪਣੀ, ਹਨਾ, ਉਹ ਵੀ ਖੜਾ।
ਹਾਂਜੀ ਹਾਂ, ਹਾਂਜੀ। ਬਾਕੀ ਇਹਦਾ ਇੰਜਣ ਇਹ ਮੈਨੂੰ ਉਹੀ ਲੱਗਦਾ ਵੀਰ ਜੀ ਚੈਂਪੀਅਨ ਹੀ ਹੋਊਗਾ ਇਹ।
ਟੀ ਟਵੰਟੀ ਵਾਲਾ ਖੜਾ ਇੱਧਰ, ਉਹ ਉਹ ਸ਼ੋਅ ਜਿਹੜੀ ਇਹਦੀ ਲੱਗਦੀ ਹੈ।
ਹਾਂਜੀ ਹਾਂਜੀ ਹਾਂ, ਮੈਂ ਇਹੀ ਦੱਸ ਕੇ ਹਟਿਆ ਸੀਗਾ ਜੀ, ਇਹ ਹੈਵੀ ਗੇਅਰ ਬਾਕਸ ਵਾਲਾ ਜਿਹੜਾ ਪਲੈਂਟਰੀ ਚ ਸਨ ਗੇਅਰ ਚ ਆ।
ਬਿਲਕੁਲ ਜੀ, ਬਿਲਕੁਲ ਜੀ।
ਬਾਕੀ ਵੀਰ ਜੀ ਤਕਰੀਬਨ ਸਾਰੇ ਹੀ ਟਰੈਕਟਰਾਂ ਦਾ ਸਮਾਨ ਮਿਲ ਜਾਂਦਾ, ਤੁਸੀਂ ਕਿਸੇ ਦਾ ਵੀ ਲੈਣਾ ਚਾਹੋ। ਆ ਤੁਸੀਂ ਜ਼ਿਆਦਾ ਪੈਸੇ ਨਹੀਂ ਲਾਉਣੇ, ਆ ਥੋੜਾ ਜਿਹਾ ਓਲਡ ਮਾਡਲ ਦਾ ਪਿਆ ਮਹਿੰਦਰੇ ਦਾ ਹਿੱਸਾ, ਤੇ ਇਹਦੇ ਤੁਸੀਂ ਦੰਦੇ ਚੈੱਕ ਕਰੋ ਕਰਾਊਨ ਪਿਨੀਅਨ ਦੇ, ਬਿਲਕੁਲ ਫਰੈਸ਼ ਪਿਆ ਜੀ, ਬੁੱਲ ਰਿਡਕਸ਼ਨ ਦੇ ਵਿੱਚ ਆ ਇਹ।
ਹੂੰ।
ਇਹ ਮਤਲਬ ਬੰਦੇ ਦੇ ਥੋੜੇ ਹੀ ਪੈਸੇ ਪੈਂਦੇ ਨੇ ਤੇ ਹਿੱਸਾ ਚੇਂਜ ਹੋ ਜਾਂਦਾ। ਜਿਵੇਂ ਆਪਣੇ ਕੋਲੇ ਕੋਈ ਪੁਰਾਣਾ ਮਾਡਲ ਇੰਟਰ ਹੋਵੇ, ਉਹਦੇ ਬਦਲੇ ਆਪਾਂ ਚੇਂਜ ਕਰਨਾ ਹੋਵੇ ਤਾਂ ਇਹ ਬਹੁਤ ਵਧੀਆ ਆਪਸ਼ਨ ਆ ਜੀ ਕਿਸਾਨ ਵੀਰ ਲਈ। ਹੁਣ ਦੇਖੋ ਵੀਰ ਜੀ, ਜਿਵੇਂ ਆਹ ਖੜਾ ਇੱਕ ਅਰਜਨ ਨੋਵੋ ਛੇ ਸੌ ਪੰਜ D I I series ਦਾ, ਇਹਨੂੰ ਕੁਛ ਨਹੀਂ ਹੋਇਆ ਹੋਇਆ। ਹੁਣ ਜੇ ਇਹਦੀ ਗੱਲ ਕਰੀਏ ਆਪਾਂ ਇਹਦੇ ਹਿੱਸੇ ਦੀ, ਤਾਂ ਹਿੱਸਾ ਤਾਂ ਇਹਦਾ ਬਿਲਕੁਲ ਫਰੈਸ਼ ਹੀ ਹੋਊਗਾ। ਇਹ ਮਤਲਬ ਅੱਗ ਦੀ ਚਪੇਟ 'ਚ ਆਇਆ ਹੋਇਆ ਟਰੈਕਟਰ ਆ, ਵੈਸੇ ਇਹਨੂੰ ਕੁਛ ਵੀ ਨਹੀਂ ਹੋਇਆ ਹੋਊਗਾ। ਜੇ ਆਪਾਂ ਕਹੀਏ ਵੀ ਅੰਦਰੋਂ ਇਹਦਾ ਹਿੱਸਾ ਜਾਂ ਉਹਨੂੰ ਕੁਛ ਹੋ ਗਿਆ, ਅੰਦਰੋਂ ਬਿਲਕੁਲ ਇਹ ਫਰੈਸ਼ ਪਿਆ ਹੋਊਗਾ। ਆਹ ਦੇਖੋ ਜਿਵੇਂ ਇਹਦੀਆਂ ਹੁੱਕ ਦੀਆਂ ਹਿੱਚਾਂ ਕਿਸੇ ਨੂੰ ਚਾਹੀਦੀਆਂ ਹੋਣਗੀਆਂ, ਉਹ ਅਗਲਾ ਲੈ ਗਿਆ, ਲਿੰਕਾਂ ਲੈ ਗਿਆ। ਇਦਾਂ ਇਹਦਾ ਕੋਈ ਵੀ ਸਮਾਨ ਕਿਸੇ ਵੀ ਕਿਸਾਨ ਵੀਰ ਨੂੰ ਚਾਹੀਦਾ ਹੋਵੇ ਤਾਂ ਇੱਥੋਂ ਮਿਲ ਜਾਂਦਾ, ਕੋਈ ਵੀ ਸਮਾਨ ਆਪਾਂ ਨੂੰ ਕਿਸੇ ਵੀ ਟਰੈਕਟਰ ਦਾ। ਆਹ ਖੜੇ ਨੇ ਫਾਰਮ ਟਰੈਕ ਦੇ ਹਿੱਸੇ, ਕੋਈ ਵੀ ਕਿਸੇ ਵੀ ਕੰਪਨੀ ਦਾ ਟਰੈਕਟਰ ਹੋਵੇ ਜੀ, ਉਹਦਾ ਕੋਈ ਵੀ ਸਮਾਨ ਤੁਹਾਨੂੰ ਚਾਹੀਦਾ ਤਾਂ ਪਟਿਆਲਾ ਮਾਰਕੀਟ 'ਚ ਸਾਰਾ ਸਮਾਨ ਅਵੇਲੇਬਲ ਹੁੰਦਾ ਜੀ। ਤੁਸੀਂ ਕਿਸੇ ਵੀ ਟਾਈਮ ਆ ਸਕਦੇ ਹੋ ਦਿਨ ਦੇ ਟਾਈਮ ਤੇ ਇੱਥੋਂ ਸਮਾਨ ਲਿਜਾ ਸਕਦੇ ਹੋ ਜੀ। ਬਾਕੀ ਇਦਾਂ ਹੀ ਵੀਰ ਜੀ ਤੁਹਾਨੂੰ ਅੱਗੇ ਅੱਗੇ ਵੀਡੀਓ ਪਾ ਕੇ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਤੱਕ ਵੀਡੀਓ ਦੇਖਣ ਲਈ। ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ।